ਸੋਸਫੀਆ ਜੀ ਨਮਸਤੇ ਮੈਂ ਹਰਜੂਤ ਸਿੰਘ ਬੈਂਸ ਸਿੱਖਿਆ ਮੰਤਰੀ ਪੰਜਾਬ ਅੱਜ ਆਪ ਸਾਰਿਆਂ ਨੂੰ ਇੱਕ ਵੱਡੀ ਖੁਸ਼ਖਬਰੀ ਸਾਂਝੀ ਕਰਨ ਜਾ ਰਹੇ ਹਾਂ ਕੱਲ ਦੇਸ਼ ਦੇ ਸਭ ਤੋਂ ਟਫੈਸ ਐਗਜ਼ਾਮ ਜੇ ਐਡਵਾਂਸ ਜੋ ਸਿਰਫ ਦਿੱਸਿਸ ਆਈਆਈਟੀ ਦੀ ਐਡਮਿਸ਼ਨਸ ਲਈ ਹੁੰਦਾ ਉਸ ਦੇ ਨਤੀਜੇ ਆਏ ਐ ਤੇ ਮੈਨੂੰ ਦੱਸਦੇ ਬੜਾ ਮਾਣ ਲੱਗੂ ਸੋਰੀ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਸਰਕਾਰੀ ਸਕੂਲਾਂ ਦੇ 32 ਬੱਚਿਆਂ ਨੇ ਆ 32 ਸਟੂਡੈਂਟਸ ਹੈ ਕਲੀਅਰਡ ਦਿਸ ਐਗਜ਼ਾਮ ਮੈਂ ਸਮਝਦਾ ਪੰਜਾਬ ਸਿੱਖਿਆ ਕ੍ਰਾਂਤੀ ਦੀ ਇੱਕ ਬਹੁਤ ਵੱਡੀ ਪ੍ਰਾਪਤੀ ਹੈ ਕਿਉਂਕਿ ਇਹ ਦੇਸ਼ ਦਾ ਸਭ ਤੋਂ ਟਫੈਸ ਐਗਜ਼ਾਮ ਹੈ ਬਹੁਤ ਸਾਰੇ ਜਿਹੜੇ ਆਪਣੇ ਦੇਸ਼ ਦੇ ਬੈਸਟ ਸਕੂਲਸ ਨੇ ਬੈਸਟ ਇੰਸਟੀਚੂਟਸ ਨੇ ਆਪਾ ਹੂਟਾ ਦੇਖਦੇ ਨੇ ਉੱਥੇ ਜਾ ਜਾ ਬੱਚੇ ਜਿਹੜੇ ਆ ਉਹਦੀ ਤਿਆਰੀ ਕਰਦੇ ਤਾਂ ਵੀ ਦੀ ਜੀ ਨਹੀਂ ਹੰਦੇ ਪਰ ਸਾਨੂੰ ਮਾਣ ਹੈ ਕਿ ਸਾਡੇ ਸਰਕਾਰੀ ਸਕੂਲਾਂ ਦੇ ਬੱਚਿਆਂ ਨੇ ਸਾਡੇ ਬੱਤੀ ਬੱਚਿਆਂ ਨੇ ਇੱਕ ਕਲੀਅਰ ਕੀਤਾ ਇਸ ਤੋਂ ਪਹਿਲਾਂ ਜਿਹੜਾ ਜੇ ਮੇਨਸ ਹੋਇਆ ਸੀ ਜੋ ਬਾਕੀ ਇੰਜੀਨੀਅਰਿੰਗ ਲਈ ਹੁੰਦਾ ਉਹਦੇ ਵਿੱਚ ਸਾਡੇ 260 ਬੱਚੇ ਨੇ ਕੀਤਾ ਇਹ ਹੁਣ ਤੱਕ ਦਾ ਸਭ ਤੋਂ ਬੈਸਟ ਨਤੀਜਾ ਹੈ ਤੇ ਉਸ ਤੋਂ ਵੀ ਵੱਡੀ ਖੁਸ਼ੀ ਵਾਲੀ ਗੱਲ ਇਹ ਹੈ ਜੋ ਦਿਨ ਨੂੰ ਸਕੂਨ ਦਿੰਦੀ ਹੈ ਜਿਸ ਕੰਮ ਕਰਨ ਲਈ ਅਸੀਂ ਇਸ ਰਾਜਨੀਤੀ ਚਾਹੀ ਸੀ ਕੋਈਆਂ ਕਿ ਕਿ ਬੱਚੇ ਬੜੇ ਹੰਬਲ ਬੈਕਗ੍ਰਾਉਂਡ ਤੋਂ ਹਨ ਕਿਸੇ ਦੇ ਪਿਤਾ ਦਿਹਾੜੀ ਕਰਦੇ ਨੇ ਕਿਸੇ ਦੇ ਪਿਤਾ ਹੈ ਨਹੀਂ ਮਾਤਾ ਪ੍ਰਾਈਵੇਟ ਸਕੂਲ ਦੇ ਵਿੱਚ ਅਛਦੀਪ ਜੰਜੇਈ ਮੀਨਸ ਵੀ ਕਲੀਅਰ ਇਤਲ ਜਿਸ ਤਰ੍ਹਾਂ ਅਕਸਰ ਜ਼ਿਕਰ ਕਰਦਾ 19 ਵਰੀ ਹੁਣ ਜੇ ਐਡਵਾਂਸ ਵੀ ਕਲੀਅਰ ਕਰ ਲਿਆ ਬਹੁਤ ਸਾਰੇ ਬੱਚੇ ਨੇ ਜਿਹੜੇ ਪ੍ਰੋਥੰਪਲ ਬੈਕਗਰਾਉਂਡ ਤੋਂ ਆਉਂਦੇ ਨੇ ਤੇ ਮੈਂ ਆਪਣੇ ਸਾਰੇ ਸਾਰੇ ਮੈਕਮੇ ਦੇ ਸਾਰੇ ਟੀਚਰਸ ਦਾ ਉਹਨਾਂ ਦੇ ਪ੍ਰਿੰਸੀਪਲਸ ਦਾ ਤੇ ਆਪਕਾ ਦਾ ਤੇ ਖਾਸ ਕਰਕੇ ਜਿਹੜੀ ਸਾਡੀ ਸਮਰ ਕੈਂਪ ਦੀ ਟੀਮ ਸੀ ਤੇ ਵਿੰਟਰ ਕੈਂਪ ਦੀ ਟੀਮ ਸੀ ਕਿਉਂਕਿ ਇਹਨਾਂ ਬੱਚਿਆਂ ਨੂੰ ਅਸੀਂ April ਦੇ ਵਿੱਚ 1 ਮਹੀਨਾ ਤਿਆਰੀ ਕਰਵਾਈ ਸੀ ਮਹੌਲੀ ਮੈਰਿਟੋਰੀਅਸ ਸਕੂਲ ਰੈਕ ਕੇ ਰੈਜ਼ੀਡੈਂਸ਼ੀਅਲ ਕੈਂਪ ਤੇ ਅਸੀਂ ਹਾਂ ਤੇ ਬਹੁਤ ਮਿਹਨਤ ਕੀਤੀ ਸੀ ਆ ਅਹ ਨਾ ਅਹ ਆ ਜਸ ਮੇਰੇ ਅੱਜ ਜਿਹੜਾ ਨਤੀਜਾ ਆ ਇਹ ਵੱਡੀ ਖੁਸ਼ੀ ਹੈ ਵੱਡੀ ਜਿਹੜੀ ਹੈ ਪ੍ਰਾਪਤੀ ਹੈ ਤੇ ਮੈਨੂੰ ਲੱਗਿਆ ਕਿ ਆਪਸ ਆਪਣਾ ਸਾਂਝੀ ਕਰਨੀ ਚਾਹੀਦੀ ਹੈ ਚਾਹੀਦੀ ਹੈ ਇਹ ਸਿਰਫ ਅੱਜ ਦੀ ਸ਼ੁਰੂਆਤ ਨਹੀਂ ਇਹ ਪੰਜਾਬ ਤੇ ਸਰਕਾਰੀ ਸਕੂਲਾਂ ਦੀ ਬਦਲਦੀ ਹੋਈ ਤਸਵੀਰਾਂ ਨੇ ਜਦੋਂ ਅਸੀਂ ਸਰਕਾਰੀ ਸਕੂਲਾਂ ਦੇ ਵਿੱਚ ਇਨਫਰਾਸਟ੍ਰਕਚਰ ਠੀਕ ਕਰਾਂਗੇ ਚਾਰਦੀਵਾਰੀ ਦਵਾਂਗੇ ਵਾਸ਼ਰੂਮ ਸਥਾਪਿਤ ਆਉਣਗੇ ਅਹ ਪੀਚਰਾਂਗੇ ਟੁਸਡੇ ਨਾਲ ਜਿਹੜਾ ਓਵਰਆਲ ਜਿਹੜੀ ਹੈ ਗਰੋਥ ਹੁੰਦੀ ਹੈ ਉਸ ਦਾ ਨਤੀਜਾ ਸਾਨੂੰ ਇਹ ਦੇਸ਼ ਦੇ ਸਭ ਤੋਂ ਟਫਸ ਐਗਜ਼ਾਮਸ ਜਿਸ ਤਰੀਕੇ ਨਾਲ ਸਾਡੇ ਬੱਚਿਆਂ ਨੇ ਪਰਫਾਰਮ ਕੀਤਾ ਉਸ ਤੋਂ ਪਤਾ ਲੱਗਦਾ ਬਹੁਤ ਜਲਦੀ ਸਾਰੇ ਬੱਚੇ ਆਪਸ ਵਿੱਚ ਦੇ ਰੋਪ ਰੂਪ ਵੀ ਕਰਾਂਗੇ ਧੰਨਵਾਦ